ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 사ਤ ਸੰਗਤ ਜੀ ਇੱਕ ਖੁਸ਼ੀ ਦੀ ਗੱਲ ਕਿ ਜਿਹੜਾ ਪਿਛਲੇ ਸਮੇਂ ਦੇ ਵਿੱਚ ਇੱਕ ਸਰਕਾਰ ਵੱਲੋਂ ਨੋਟੀਫਿਕੇਸ਼ਨ ਕੜਿਆ ਗਿਆ ਸੀ ਕਿ ਹਰ ਸਾਲ ਦੀ ਤਰੀਕੇ ਦੇ ਨਾਲ ਜਿਹੜਾ ਜਥਾ ਪਾਕਿਸਤਾਨ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪ੍ਰਗਤ ਤੇ ਨਨਕਾਣਾ ਸਾਹਿਬ ਦਰਸ਼ਨ ਲਈ ਜਾਂਦਾ ਉਸ ਤੇ ਰੋਕ ਲਾਤੀ ਗਈ ਸੀ ਮਗਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੰਟਰਵਿਊ ਕਰਕੇ ਸਰਕਾਰ ਦੇ ਨਾਲ ਗੱਲਬਾਤ ਕਰਕੇ ਔਰ ਉਹਨਾਂ ਦੇ ਸੰਗਾਂਝ ਚ ਸਾਰੀਆਂ ਗੱਲਾਂ ਲਿਆਈਆਂ ਕਿ ਅੱਜ ਦੇਸ਼ ਦੇ ਹਾਲਾਤ ਐਫੋਜੇ ਨੇ ਕਿ ਇੱਕ ਸਿੱਖਾਂ ਦੀ ਇਹ ਬੜੀ ਵੱਡੀ ਭਾਵਨਾ ਹੁੰਦੀ ਹੈ ਕਿ ਇਸ ਗੁਰਪੁਰਪਤੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਪਤੇ ਗੁਰੂ ਨਾਨਕਾ ਸਾਹਿਬ ਜਾਨ ਔਰ ਦੇਸ਼ ਦੇ ਵਿੱਚ ਜਾਦ ਕ੍ਰਿਕਟ ਦੇ ਮੈਚ ਹੋ ਸਕਦੇ ਨੇ ਇੱਕ ਦੂਜੇ ਦੇ ਨਾਲ ਤੇ ਇਹ ਤੇ ਬਹੁਤ ਵੱਡਾ ਇਸ਼ੂ ਨਹੀਂ ਹੈ ਜਿੱਥੇ ਸਿਕਿਉਰਿਟੀ ਦਾ ਪ੍ਰਬੰਧ ਨਾ ਕੀਤਾ ਜਾ ਸਕੇ ਔਰ ਸਾਡੀ ਬੇਨਤੀ ਨੂੰ ਮੰਨਦੇ ਹੋਏ ਸਾਰੇ ਪੋਜੀਸ਼ਨ ਦਾ ਸੰਗਤ ਲੈਂਦੇ ਹੋਏ ਅੱਜ ਦੇਸ਼ ਦੀ ਜਿਹੜੀ ਐਕਸਟਰਨਲ ਅਫੇਅਰ ਮਿਨਿਸਟਰੀ ਹੈ ਉਹਨਾਂ ਨੇ ਫੈਸਲਾ ਲਿਆ ਔਰ ਜਿਹੜੀ 3000 ਯਾਤਰੀ ਜਿਹੜਾ ਹਸਲ ਜਾਂਦਾ ਉਹਦੀ ਪ੍ਰਬੰਧਕੀ ਦਿੱਤੀ ਗਈ ਸੋ ਮੈਂ ਜਿੱਥੇ ਸਰਕਾਰ ਦਾ ਵੀ ਧੰਨਵਾਦ ਕਰਦਾ ਉਥੇ ਸੰਤਾਂ ਨੂੰ ਵੀ ਵਧਾਈ ਦਿੰਦਾ ਕਿ ਇਸ ਮੌਕੇ ਤੇ ਜਿਹੜੇ-ਜਿਹੜੇ ਤੁਸੀਂ ਜਾਣਾ ਚਾਹੁੰਦੇ ਹੋ ਉਹ ਆਪਣੇ ਫਾਰਮ ਔਰ ਆਪਣੇ ਪਾਸਪੋਰਟ ਜਮ੍ਹਾਂ ਕਰਾਈਏ ਅਸੀਂ ਤਾਂ ਕਿ ਇਹਦੀ ਵੈਰੀਫਿਕੇਸ਼ਨ ਕਿਉਂਕਿ ਇਸ ਵਾਰੀ ਸਰਕਾਰ ਨੇ ਖੁਦ ਕਰਨੀ ਹੈ ਔਰ ਇਹਦੀ ਕਰਾ ਕੇ ਜਲਦ ਤੋਂ ਜਲਦ ਸੰਗਤ ਨੂੰ ਉੱਥੇ ਭੇਜ ਸਕੀ ਹੈ ਔਰ ਇਹਦਾ ਲਾਹਾ ਸੰਗਤ ਲੈ ਸਕੇ ਬਹੁਤ ਬਹੁਤ ਬਧਾਈ ਤੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਇੱਕ ਖੁਸ਼ੀ ਦੀ ਗੱਲ ਕਿ ਜਿਹੜਾ ਪਿਛਲੇ ਸਮੇਂ ਦੇ ਵਿੱਚ ਇੱਕ ਸਰਕਾਰ ਵੱਲੋਂ ਨੋਟੀਫਿਕੇਸ਼ਨ ਕੜਿਆ ਗਿਆ ਸੀ ਕਿ ਹਰ ਸਾਲ ਦੀ ਤਰੀਕੇ ਦੇ ਨਾਲ ਜਿਹੜਾ ਜੱਥਾ ਪਾਕਿਸਤਾਨ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਰੂਪ ਦੇ ਨਨਕਾਣਾ ਸਾਹਿਬ ਦਰਸ਼ਨਾਂ ਲਈ ਜਾਂਦਾ ਉਸ ਤੇ ਰੋਕ ਲਾਤੀ ਗਈ ਸੀ ਮਗਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੰਟਰਵਿਨ ਕਰਕੇ ਸਰਕਾਰ ਦੇ ਨਾਲ ਗੱਲਬਾਤ ਕਰਕੇ ਔਰ ਉਹਨਾਂ ਦੇ ਸੰਗਾਂਝ ਚ ਸਾਰੀਆਂ ਗੱਲਾਂ ਲਿਆਈਆਂ ਕਿ ਅੱਜ ਦੇਸ਼ ਦੇ ਹਾਲਾਤ ਐਫੁਜੇ ਨੇ ਕਿ ਕਿ ਸਿੱਖਾਂ ਦੀ ਇਹ ਬੜੀ ਵੱਡੀ ਭਾਵਨਾ ਹੁੰਦੀ ਹੈ ਕਿ ਇਸ ਗੁਰਪੁਰਖ ਤੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ਪੁਰਪ ਤੇ ਗੁਰਨਾਨਕਾ ਸਾਹਿਬ ਜਾਨ ਅਰਧ ਦੇਸ਼ ਦੇ ਵਿੱਚ ਜਾਦ ਕ੍ਰਿਕਟ ਦੇ ਮੈਚ ਹੋ ਸਕਦੇ ਨੇ ਇੱਕ ਦੂਜੇ ਦੇ ਨਾਲ ਤੇ ਇਹ ਤੇ ਬਹੁਤ ਵੱਡਾ ਇਸ਼ੂ ਨਹੀਂ ਹੈ ਜਿੱਥੇ ਸਿਕਿਉਰਿਟੀ ਦਾ ਪ੍ਰਬੰਧ ਨਾ ਕੀਤਾ ਜਾ ਸਕੇ ਔਰ ਸਾਡੀ ਬੇਨਤੀ ਨੂੰ ਮੰਨਦੇ ਹੋਏ ਸਾਰੇ ਪੋਜੀਸ਼ਨ ਦਾ ਸੰਗਿਆਨ ਲੈਂਦੇ ਹੋਏ ਅੱਜ ਦੇਸ਼ ਦੀ ਜਿਹੜੀ ਅ ਇਗਟਰਨਲ ਅਫੇਅਰ ਮਿਨਿਸਟਰੀ ਹੈ ਉਹਨਾਂ ਨੇ ਫੈਸਲਾ ਲਿਆ ਔਰ ਜਿਹੜੀ 3000 ਯਾਤਰੀ ਜਿਹੜਾ ਹਰ ਸਾਲ ਜਾਂਦਾ ਹੈ ਉਹਦੀ ਪ੍ਰਵਾਨਗੀ ਦਿੱਤੀ ਗਈ ਸੁਭਾ ਮੈਂ ਜਿੱਤੇ ਸਰਕਾਰ ਦਾ ਵੀ ਧੰਨਵਾਦ ਕਰਦਾ ਉਥੇ ਸੰਤਾਂ ਨੂੰ ਵੀ ਵਧਾਈ ਦਿੰਦਾ ਕਿ ਇਸ ਮੌਕੇ ਤੇ ਜਿਹੜੇ ਜਿਹੜੇ ਤੁਸੀਂ ਜਾਣਾ ਚਾਹੁੰਦੇ ਹੋ ਉਹ ਆਪਣੇ ਫਾਰਮ ਔਰ ਆਪਣੇ ਪਾਸਪੋਰਟ ਜਮ੍ਹਾਂ ਕਰਾਈਏ ਅਸੀਂ ਤਾਂਕਿ ਇਹਦੀ ਵੈਰੀਫਿਕੇਸ਼ਨ ਕਿਉਂਕਿ ਇਸ ਵਾਰੀ ਸਰਕਾਰ ਨੇ ਖੁਦ ਕਰਨੀ ਹੈ ਔਰ ਇਹਦੀ ਕਰਾ ਕੇ ਜਲਦ ਤੋਂ ਜਲਦ ਸੰਗਤ ਦੂ ਉਥੇ ਭੇਜ ਸਕੀਏ ਔਰ ਇਹਦਾ ਲਾਹ ਸੰਗਤ ਲੈ ਅਸਕੇ ਬਹੁਤ ਬਹੁਤ ਬਧਾਈ ਤੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਇੱਕ ਖੁਸ਼ੀ ਦੀ ਗੱਲ ਕਿ ਜਿਹੜਾ ਪਿਛਲੇ ਸਮੇਂ ਦੇ ਵਿੱਚ ਇੱਕ ਸਰਕਾਰ ਵੱਲੋਂ ਨੋਟੀਫਿਕੇਸ਼ਨ ਕੜਿਆ ਗਿਆ ਸੀ ਕਿ ਹਰ ਸਾਲ ਦੀ ਤਰੀਕੇ ਦੇ ਨਾਲ ਜਿਹੜਾ ਜਥਾ ਪਾਕਿਸਤਾਨ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਰੂਪ ਦੇ ਨਨਕਾਣਾ ਸਾਹਿਬ ਦਰਸ਼ਨ ਲਈ ਜਾਂਦਾ ਉਸ ਤੇ ਰੋਕ ਲਾਤੀ ਗਈ ਸੀ ਮਗਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੰਟਰਵਿਨ ਕਰਕੇ ਸਰਕਾਰ ਦੇ ਨਾਲ ਗੱਲਬਾਤ ਕਰਕੇ ਔਰ ਉਹਨਾਂ ਦੇ ਸੰਗਾਂਝ ਸਾਰੀਆਂ ਗੱਲਾਂ ਲਿਆਈਆਂ ਕਿ ਅੱਜ ਦੇਸ਼ ਦੇ ਹਾਲਾਤ ਐਫਓ ਜੇ ਨੇ ਕਿ ਇੱਕ ਸਿੱਖਾਂ ਦੀ ਇਹ ਬੜੀ ਵੱਡੀ ਭਾਵਨਾ ਹੁੰਦੀ ਹੈ ਕਿ ਇਸ ਗੁਰਪ੍ਰੋਪਤ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਰੂਪ ਤੇ ਨਨਕਾਣਾ ਸਾਹਿਬ ਜਾਨ ਔਰ ਦੇਸ਼ ਦੇ ਵਿੱਚ ਜਾਦ ਕ੍ਰਿਕਟ ਦੇ ਮੈਚ ਹੋ ਸਕਦੇ ਨੇ ਇੱਕ ਦੂਜੇ ਦੇ ਨਾਲ ਤੇ ਇਹ ਤੇ ਬਹੁਤ ਵੱਡਾ ਇਸ਼ੂ ਨਹੀਂ ਹੈ ਜਿੱਥੇ ਸਿਕਿਉਰਿਟੀ ਦਾ ਪ੍ਰਬੰਧ ਨਾ ਕੀਤਾ ਜਾ ਸਕੇ ਔਰ ਸਾਡੀ ਬੇਨਤੀ ਨੂੰ ਮੰਨਦੇ ਹੋਏ ਸਾਰੇ ਪੋਜੀਸ਼ਨ ਦਾ ਸੰਗਿਆਨ ਲੈਂਦੇ ਹੋਏ ਅੱਜ ਦੇਸ਼ ਦੀ ਜਿਹੜੀ ਐਕਸਟਰਨਲ ਅਫੇਅਰ ਮਿਨਿਸਟਰੀ ਹੈ ਉਹਨਾਂ ਨੇ ਫੈਸਲਾ ਲਿਆ ਔਰ ਜਿਹੜੀ 3000 ਯਾਤਰੀ ਜਿਹੜਾ ਹਰ ਸਾਲ ਜਾਂਦਾ ਹੈ ਉਹਦੀ ਪ੍ਰਵਾਨਗੀ ਦਿੱਤੀ ਗਈ ਸੁਭਾ ਮੈਂ ਜਿੱਥੇ ਸਰਕਾਰ ਦਾ ਵੀ ਧੰਨਵਾਦ ਕਰਦਾ ਉਥੇ ਸੰਤਾਂ ਨੂੰ ਵੀ ਬਧਾਈ ਦਿੰਦਾ ਕਿ ਇਸ ਮੌਕੇ ਤੇ ਜਿਹੜੇ-ਜਿਹੜੇ ਤੁਸੀਂ ਜਾਣਾ ਚਾਹੁੰਦੇ ਹੋ ਉਹ ਆਪਣੇ ਫਾਰਮ ਔਰ ਆਪਣੇ ਪਾਸਪੋਰਟ ਜਮ੍ਹਾਂ ਕਰਾਈਏ ਅਸੀਂ ਤਾਂ ਕਿ ਇਹਦੀ ਵੈਰੀਫਿਕੇਸ਼ਨ ਕਿਉਂਕਿ ਇਸ ਵਾਰੀ ਸਰਕਾਰ ਨੇ ਖੁਦ ਕਰਨੀ ਹੈ ਔਰ ਇਹਦੀ ਕਰਾ ਕੇ ਜਲਦ ਤੋਂ ਜਲਦ ਸੰਗਤਦੂ ਉੱਥੇ ਭੇਜ ਸਕੀਏ ਔਰ ਇਹਦਾ ਲਾਹਾ ਸੰਗਤ ਲੈ ਸਕੇ ਬਹੁਤ-ਬਹੁਤ ਬਧਾਈ ਤੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ